ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦੀ ਰਾਤ ਦੀਵੇ ਬਾਲੀਏ। ਮੇਰੇ ਯਾਨੀ ਕਿ ਤੁਹਾਡੇ ਆਪਣੇ ਹਰਜੋਤ ਸਿੰਘ ਬੈਂਸ ਵੱਲੋਂ ਆਪ ਜੀ ਅਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ bandi chhod diwas, ਦੀਪਾਵਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਸਾਲ ਪੰਜਾਬ ਲਈ ਔਖਾ ਰਿਹਾ। ਹੜ੍ਹਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ, ਪਰ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੋਵੇ, ਉਹ ਪੰਜਾਬ ਲਈ ਰੌਸ਼ਨਮਈ ਹੋਵੇ, ਸਾਡੇ ਖੇਤਾਂ ਲਈ, ਸਾਡੇ ਫੈਕਟਰੀਆਂ ਲਈ, ਸਾਡੇ ਨੌਜਵਾਨਾਂ ਲਈ, ਸਭ ਦੇ ਲਈ, ਸਾਡੇ ਖੇਡ ਮੈਦਾਨਾਂ ਲਈ, ਸਾਡੇ ਸਕੂਲਾਂ ਲਈ, ਸਭ ਦੇ ਲਈ ਜਿਹੜਾ ਹੈ ਰੌਸ਼ਨਮਈ ਹੋਵੇ। ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਆਪ ਸਭ ਦੇ ਘਰਾਂ ਦੇ ਵਿੱਚ ਜਿਹੜੀ ਹੈ ਖੂਬ ਸਾਰੀ ਖੁਸ਼ੀਆਂ ਆਉਣ, ਤਰੱਕੀਆਂ ਹੋਣ, ਜਿਹੜਾ ਹੈ ਪੰਜਾਬ ਮੁੜ ਰੰਗਲਾ ਪੰਜਾਬ ਬਣੇ, ਇਹੀ ਮੇਰੀ ਸ਼ੁਭਕਾਮਨਾ ਹੈ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।